ਹਾਂਜੀ ਬਾਬਾ ਜੀ, ਕੀ ਹਾਲ ਨੇ?
ਚੰਗਾ ਜੀ।
ਕੀ ਵੇਚ ਰਹੇ ਹੋ ਬਾਬਾ ਜੀ?
ਪਾਪੜ ਮੁੰਡੇ।
ਅੱਛਾ, ਮਰੂੰਡੇ ਵੇਚਦੇ, ਠੀਕ ਹੈ, ਠੀਕ ਹੈ।
ਪਾਪੜ।
ਕਿੰਨੀ ਉਮਰ ਹੋ ਗਈ ਤੁਹਾਡੀ?
ਸੱਤਰ ਸਾਲ ਹੋਈ ਜੀ।
ਅੱਛਾ, ਸੱਤਰ ਹੋ ਗਈ, ਠੀਕ ਹੈ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਹੈਂ?
ਕਿੰਨਾ ਟਾਈਮ ਹੋ ਗਿਆ ਵੇਚਦਿਆਂ?
ਸੱਤ ਸਾਲ ਹੋ ਗਏ ਜੀ।
ਅੱਛਾ, ਕੀ ਸਾਰੇ ਸ਼ਹਿਰ 'ਚ ਹੀ?
ਸਾਰੇ ਸ਼ਹਿਰ ਜੀ ਵੇਚਦੇ ਆ। ਜਿੱਧਰ ਮੈਂ ਜੀ ਕਰੇ ਜਾਵੜਦਾ ਗਲੀਆਂ 'ਚ।
ਅੱਛਾ ਅੱਛਾ, ਰੇਹੜੀ ਤੋਰ ਫਿਰ ਕੇ ਹੈ।
ਆਉਦਾ ਦੋ ਤਿੰਨ ਘੰਟੇ ਫਿਰਦਾ ਨਾ ਉੱਥੇ ਪੁੱਤ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ।
ਫਿਰ ਇੱਥੇ ਆ ਜਾ।
ਕਿੰਨੇ ਰੁਪਈਆਂ ਦਾ ਮਰੂੰਡਾ ਹੈ?
ਦਸ ਰੁਪਈਆਂ ਦਾ।
ਅੱਛਾ, ਦਸ ਰੁਪਈਆਂ ਦਾ ਹੈ।
ਦਸ ਦੇ ਪਾਪੜ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਕਿੰਨੇ ਵਜੇ ਆਉਣਾ ਹੋਗਾ ਫਿਰ ਰੋਜ਼?
ਹੈਂ?
ਕਿੰਨੇ ਵਜੇ ਆਉਣਾ ਰੋਜ਼?
ਸਾਢੇ ਨੌ, ਪੌਣੇ ਦਸ ਇੱਥੇ।
ਸਾਰਾ ਦਿਨ ਹੀ ਹੈ?
ਨਾ, ਇੱਥੇ ਬੈਠਾ ਰਹਿਣਾ।
ਇੱਥੇ ਹੀ ਹੈ, ਠੀਕ ਹੈ।
ਹਾਂ, ਉੱਥੋਂ ਆ ਜਾਣਾ ਮੈਂ ਇੱਕ ਡੂਢ ਵਜੇ।
ਅੱਛਾ, ਮਤਲਬ ਤੁਰ ਫਿਰ ਕੇ ਵੀ, ਮਤਲਬ ਇੱਥੇ ਵੀ ਬੈਠ ਕੇ ਸ਼ਾਮ ਨੂੰ ਘਰੇ ਜਾਣਾ।
ਸਾਰਾ ਦਿਨ ਮੈਂ ਤੁਰਦਾ ਫਿਰਦਾ। ਹਾਂ ਹਾਂ।
ਤੇ ਇੰਨੀ ਉਮਰ ਹੋ ਗਈ, ਕਿਤੇ ਸੋਚਿਆ ਨਹੀਂ ਵੀ ਘਰੇ ਬੈਠ ਜਾਈਏ?
ਨਹੀਂ ਨਹੀਂ, ਐਂ ਸੋਚਦਾ ਮੈਂ।
ਅੱਛਾ
ਮੈਂ ਤੁਰਿਆ ਫਿਰਦਾ ਚੰਗਾ ਰਹਿੰਦਾ ਮੇਰੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਘਰੇ ਹੀ ਬੜਿਆ ਜਾਂਦਾ ਮੈਥੋਂ ਪੁੱਤ। ਮੈਂ ਤਾਂ ਬਾਹਰ ਦਾ ਫਕੀਰੂੰਗਾ। ਕੰਮ ਕਰਦੇ ਨੇ ਖੇਤ ਖੇਤਾਂ 'ਚ।
ਅੱਛਾ ਅੱਛਾ, ਠੀਕ ਹੈ। ਮਤਲਬ ਤੁਰ ਫਿਰ ਕੇ ਹੀ ਸਰੀਰ ਵਧੀਆ ਰਹਿੰਦਾ ਹੈ, ਖੁਸ਼ੀ ਮਿਲਦੀ ਹੈ।
ਹਾਂ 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 ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਆਪਦਾ ਕੰਮ ਕਰਕੇ, ਸਹੀ ਗੱਲ ਹੈ।
ਆ ਆਪਦਾ ਕੰਮ ਕਰਕੇ ਖਾਓ। ਹਾਂ।
ਹਾਂ, ਕਿੱਥੇ ਖੜਦੇ ਹੋ ਰੋਜ਼, ਪੱਕਾ ਪਤਾ ਦੱਸ?
ਮੈਂ
ਕਿਹੜਾ ਅਬੋਹਰ ਰੋਡ ਹੈ ਇਹ?
ਐ ਉਹ ਰੋਡ ਗਾ ਸ਼ੇਰ ਸਿੰਘ ਚੌਂਕ ਆ।
ਅਬੋਹਰ ਰੋਡ,
ਹਾਂ, ਭਾਈ ਸਾਹਿਬ ਦੀ ਕੋਠੀ ਹੈ ਇਹ।
ਸ਼ੇਰ ਸਿੰਘ ਚੌਂਕ, ਭਾਈ ਸਾਹਿਬ ਦੀ ਕੋਠੀ ਹੈ। ਹਾਂ, ਅਬੋਹਰ ਰੋਡ ਤੇ ਹੈ ਤੇ ਸ਼ੇਰ ਸਿੰਘ ਚੌਂਕ ਆ, ਇਹਦੇ ਕੋਲੇ ਖੜਦੇ ਆ ਬਿਲਕੁਲ।
ਭਾਈ ਕੁੱਕੂ ਦੀ ਕੋਠੀ ਮਸ਼ਹੂਰ ਹੈ।
ਹਾਂ, ਆਹ ਅਬੋਹਰ ਰੋਡ ਹੈ ਤੇ ਹਾਂ, ਅਬੋਹਰ ਰੋਡ ਤੇ ਸ਼ੇਰ ਸਿੰਘ ਚੌਂਕ।
ਹਾਂ, ਉਹ ਰੋਡ ਹੀ ਹੈ। ਸ਼ੇਰ ਸਿੰਘ ਚੌਂਕ।
ਬਾਬਾ ਜੀ ਆਪਣੇ ਰੋਜ਼ ਇੱਥੇ ਖੜਦੇ ਆ, ਤਾਂ ਇੱਕ ਵਾਰੀ ਜ਼ਰੂਰ ਇਹਨਾਂ ਕੋਲ ਆਓ, ਪਲੀਜ਼ ਰਿਕੁਐਸਟ ਹੈ, ਜ਼ਰੂਰ ਲੰਘਦੇ ਟੱਪਦੇ ਹਨਾ ਖੜ ਕੇ ਜਾਇਆ ਕਰੋ। ਜਿੰਨਾ ਵੀ ਪੰਜ ਦਸ ਰੁਪਈਆਂ ਦੀ ਜਿੰਨੀ ਚੀਜ਼ ਹੈਗੀ ਇਹਨਾਂ ਕੋਲੇ, ਤਾਂ ਜ਼ਰੂਰ ਹਨਾ ਲੰਘਦੇ ਟੱਪਦੇ ਇੱਥੋਂ ਲੈ ਜਾਇਆ ਕਰੋ, ਬੱਚਿਆਂ ਵਾਸਤੇ ਲੈ ਜਾਇਆ ਕਰੋ। ਚਲੋ ਇੰਨੇ ਨਾਲ ਬਜ਼ੁਰਗ ਆ ਹਨਾ, ਇਹਨਾਂ ਦੀ ਹੈਲਪ ਹੋ ਜਾਂਦੀ ਹੈ।